ਇੱਕ ਰਾਜਾ ਸੀ, ਉਹਦੀ ਸਭਾ 'ਚ ਇੱਕ ਮਹਾਤਮਾ ਆ ਗਏ। ਮਹਾਤਮਾ ਕਹਿੰਦੇ ਉਹ ਕਿਹੜੀ ਦਲਦਲ ਹੈ ਜਿਹਦੇ ਵਿੱਚ ਇੱਕ ਵਾਰ ਬੰਦਾ ਫਸ ਜਵੇ ਮੁੜ ਕੇ ਬਾਹਰ ਨਹੀਂ ਨਿਕਲ ਸਕਦਾ? ਉਹ ਕਹਿੰਦਾ ਜੀ ਉਹ ਦਲਦਲ ਹੈ, ਕਿਤੇ ਟੋਭਾ ਹੋਵੇ, ਉਹਦੇ ਵਿੱਚ ਪਾਣੀ ਖੜਾ ਹੋਵੇ, ਦਲਦਲ ਹੁੰਦੀ ਹੈ, ਉਹਦੇ 'ਚ ਫਸ ਗਿਆ, ਨਿਕਲਦਾ ਨਹੀਂ। ਪਰ ਫਕੀਰ ਦੀ ਗੱਲ ਤਾਂ ਅਗੰਮੀ ਸੀ ਨਾ, ਫਕੀਰ ਦੀ ਸੋਚ ਉੱਪਰ ਹੁੰਦੀ ਹੈ। ਉਹ ਕਹਿਣ ਲੱਗਿਆ ਕੋਈ ਮੇਰਾ ਉੱਤਰ ਨਹੀਂ, ਤੂੰ ਆਪਦੇ ਵਿਦਵਾਨਾਂ ਨੂੰ ਸੱਦ। ਉਹਦੀ ਸਭਾ ਦੇ ਵਿੱਚ 1400 ਵਿਦਵਾਨ ਪੰਡਤ ਰੱਖਿਆ ਸੀ, ਸਾਰੇ ਪੰਡਤਾਂ ਦੀ ਸਭਾ ਲਾ ਲਈ। ਕਹਿਣ ਲੱਗਿਆ ਵੀ ਇਹ ਫਕੀਰ ਦਾ ਉੱਤਰ ਦੇ ਦਿਓ, ਇਹ ਫਕੀਰ ਦਾ ਉੱਤਰ ਦੇ ਦਿਓ, ਇਹਨੂੰ ਦੱਸ ਦਿਓ ਕਿਹੜੀ ਦਲਦਲ ਹੈ ਜਿਹਦੇ ਵਿੱਚ ਬੰਦਾ ਇੱਕ ਵਾਰ ਫਸ ਜੇ ਕਦੇ ਨਿਕਲ ਨਹੀਂ ਸਕਦਾ। 1400 ਵਿਦਵਾਨ ਪੰਡਤ ਨੂੰ ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕਹਿੰਦਾ ਆਹ ਦਲਦਲ ਹੈ, ਕੋਈ ਕਹਿੰਦਾ ਆਹ ਦਲਦਲ ਹੈ। ਅਨੇਕਾਂ ਹੀ ਉਦਾਹਰਨਾਂ ਦਿੱਤੀਆਂ, ਪਰ ਫਕੀਰ ਦੇ ਸੰਤੁਸ਼ਟੀ ਨਹੀਂ ਹੋਈ। ਫਕੀਰ ਕਹਿੰਦਾ ਇਹ ਵਿਦਵਾਨ ਥੋੜ੍ਹੀ ਰੱਖੇ ਨੇ, ਇਹ ਤਾਂ ਸੰਸਾਰ ਨੂੰ ਫਸਾਉਣ ਵਾਲੇ ਰੱਖੇ ਹੋਏ ਨੇ। ਅੱਜ ਦੇ ਵਿੱਚ ਸੰਸਾਰ ਦੇ ਵਿੱਚ ਜੀਵ ਨੂੰ ਉਲਝਾਵੇ ਦੇ ਵਿੱਚ ਸੰਸਾਰ ਰੱਖ ਲਿਆ, ਸਹੀ ਮਾਰਗ ਕੋਈ ਨਹੀਂ ਦੱਸ ਰਿਹਾ। ਸੱਚਾ ਮਾਰਗ ਵੀ ਤੂੰ ਬੰਦਗੀ ਕਰ, ਸਿਮਰਨ ਕਰ, ਉਹ ਮਾਰਗ ਨਹੀਂ ਕੋਈ ਦੱਸ ਰਿਹਾ। ਕਹਿੰਦੇ ਤਾਂ ਉਲਝਾਉਣ ਵਾਲੇ ਰੱਖੇ ਹੋਏ ਨੇ, ਇਹ ਤਾਂ ਦਲਦਲ 'ਚ ਫਸਾਉਣ ਵਾਲੇ ਰੱਖੇ ਨੇ। ਉਹ ਕਹਿੰਦੇ ਕੀ ਬੋਲਦੇ ਆ sant ਇਹ? ਉਹ ਕਹਿਣ ਲੱਗੇ ਐਂ ਕਰੋ। ਹੁਣ ਰਾਜੇ ਭੋਜ ਨੂੰ ਗੁੱਸਾ ਲੱਗਿਆ ਵੀ ਮੇਰੇ ਇੰਨੇ ਵਿਦਵਾਨਾਂ 'ਚ ਮੇਰੀ ਬੇਇੱਜ਼ਤੀ ਹੋ ਰਹੀ ਹੈ, ਇੰਨੇ ਵਿਦਵਾਨਾਂ ਤੋਂ ਉੱਤਰ ਨਹੀਂ ਦੇ ਹੋ ਰਿਹਾ। ਰਾਜੇ ਭੋਜ ਨੇ ਜਿਹੜਾ ਸਾਰਿਆਂ ਨਾਲੋਂ ਸਿਆਣਾ ਬ੍ਰਾਹਮਣ ਸੀ ਨਾ, ਬਜ਼ੁਰਗ ਸੀ, ਜ਼ਿਆਦੇ ਪੜ੍ਹਿਆ ਲਿਖਿਆ ਕਹਾਉਂਦਾ ਸੀ, ਉਹਨੂੰ ਬੁਲਾ ਕੇ ਕਹਿੰਦਾ ਗੱਲ ਸੁਣ ਲਾ, ਨਹੀਂ ਤਾਂ 7 ਦਿਨਾਂ ਦੇ ਵਿੱਚ ਇਸ ਗੱਲ ਦਾ ਉੱਤਰ ਦੇ ਦੇ, ਇਹਦੀ ਸੰਤੁਸ਼ਟੀ ਕਰਾ ਦੇ, ਤੇ ਨਹੀਂ ਤਾਂ ਪਰਿਵਾਰ ਸਮੇਤ ਕੋਹਲੂ ਰਾਹੀਂ ਪੀੜ ਦੂੰ। ਹੁਣ ਪੰਡਤ ਨੂੰ ਚਿੰਤਾ ਹੋ ਗਈ, ਰਾਜੇ ਦਾ ਰਾਜ ਹੈ, ਕੁਝ ਵੀ ਕਰ ਸਕਦਾ। ਪੰਡਤ ਘਰੇ ਚਲਿਆ ਗਿਆ। ਹੁਣ ਜਿਹਨੂੰ ਪਤਾ ਲੱਗੇ ਵੀ ਸਾਰੇ ਪਰਿਵਾਰ ਨੂੰ ਮੈਨੂੰ ਮੌਤ ਆ ਜਾਣੀ ਹੈ, ਮਾਰ ਦੇਣਾ, ਉਹਨੂੰ ਰੋਟੀ ਚੰਗੀ ਲੱਗੂ? ਨਾ ਨੀਂਦ ਆਵੇ, ਨਾ ਰੋਟੀ ਖਾਣ ਨੂੰ ਜੀ ਕਰੇ, ਨਾ ਪਾਣੀ ਪੀਣ ਨੂੰ, ਰੰਗ ਪੀਲਾ ਪੈਣ ਲੱਗ ਗਿਆ। ਘਰ ਦੇ ਬਥੇਰਾ ਕਹਿੰਦੇ ਨੇ ਗੱਲ ਦੱਸ। ਹੁਣ ਕਈ ਵਾਰ ਐਂ ਹੁੰਦਾ ਵੀ ਜੇ ਇਹਨਾਂ ਨੂੰ ਦੱਸ ਤਾਂ ਇਹਨਾਂ ਨੇ ਟੈਨਸ਼ਨ ਬਹੁਤ ਲੈ ਜਾਣੀ ਹੈ। ਦੱਸ ਰਿਹਾ ਨਹੀਂ, ਇੱਕ ਦਿਨ ਲੰਘ ਗਿਆ, 2 ਦਿਨ ਲੰਘ ਗਏ, ਤੀਜੇ ਦਿਨ ਨੂੰ ਹੁਣ ਪਾਣੀ ਤੋਂ ਬਿਨਾਂ, ਅੰਨ ਤੋਂ ਬਿਨਾਂ ਜਿਹੜਾ ਸਰੀਰ ਹੈ ਉਹ ਦੁੱਖ ਦਊਗਾ ਨਾ। ਉਹਨੇ ਸੋਚਿਆ, ਉਹ ਵਾਰ-ਵਾਰ ਪੁੱਛਦੇ ਤੂੰ ਗੱਲ ਤਾਂ ਦੱਸ ਕੀ ਹੈ, ਨਹੀਂ ਦੱਸਿਆ। ਉਹਨੇ ਸੋਚਿਆ ਹੁਣ ਇਹਨਾਂ ਨੂੰ ਕੀ ਦੱਸਾਂ। ਕਈ ਵਾਰ ਬੰਦਾ ਦੁਖੀ ਹੋਇਆ ਨਾ, ਆਪਾਂ ਦੇਖਦੇ ਹਾਂ ਕਈ ਤਾਂ ਸੁਸਾਈਡ ਕਰ ਲੈਂਦੇ ਨੇ। ਇੱਦਾਂ ਵੀ ਹੁੰਦਾ ਨਾ ਵੀ ਮੈਂ ਇਹ ਦੁੱਖ ਦੇਖ ਨਹੀਂ ਸਕਦਾ, ਮੈਂ ਪਰਿਵਾਰ ਦਾ ਦੁੱਖ ਨਹੀਂ ਦੇਖ ਸਕਦਾ। ਉਹਨੇ ਕੀ ਕਰਿਆ, ਬਾਹਰ ਨਿਕਲ ਗਿਆ, ਜੰਗਲ ਚਲਿਆ ਗਿਆ, ਉੱਥੇ ਬਹਿ ਗਿਆ ਮੱਥੇ ਤੇ ਹੱਥ ਰੱਖ ਕੇ ਸੋਚੀ ਪਿਆ ਹੋਇਆ ਕੀ ਕਰਾਂ ਹੁਣ।
ਰਾਜੇ ਦਾ ਰਾਜ ਹੈ, ਜੇ ਉੱਤਰ ਨਾ ਮਿਲਿਆ ਸਾਰਾ ਪਰਿਵਾਰ ਕੋਹਲੂ ਰਾਹੀਂ ਪੀੜਿਆ ਜਾਣਾ, ਕਰਾਂ ਤਾਂ ਕੀ ਕਰਾਂ। ਉੱਥੇ ਨਾ ਇੱਕ ਸਾਧੂਆਂ ਦਾ ਸੰਗੀ, ਪਰਮਾਤਮਾ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਸਮਝਾਉਣ ਵਾਸਤੇ ਆਉਂਦਾ, ਪਤਾ ਨਹੀਂ ਰੱਬ ਕਿਹੜੇ ਰੂਪ ਚ ਆਉਣਾ, ਇਹ ਗੱਲ ਚੇਤੇ ਰੱਖਿਓ। ਕੋਈ ਜ਼ਰੂਰੀ ਨਹੀਂ ਕਿਹੜੇ ਵੀ ਰੂਪ ਚ, ਕਿਉਂਕਿ ਸਾਰਿਆਂ ਦੇ ਵਿੱਚ ਰੱਬ ਹੀ ਵੱਸਦਾ, ਕਿੱਥੇ ਉਹਨੇ ਪ੍ਰਗਟ ਹੋ ਕੇ ਕਦੋਂ ਉਪਦੇਸ਼ ਦੇ ਦੇਣਾ। ਪਰ ਗੱਲ ਸਾਨੂੰ ਮੌਕਾ ਸਾਂਭਣ ਦੀ ਹੁੰਦੀ ਹੈ। ਇੱਕ ਆਜੜੀ ਮੁਸਲਮਾਨ ਬੱਕਰੀਆਂ ਚਾਰਦਾ ਫਿਰਦਾ ਤੇ ਪਿਆਰੇ ਉਹਨੇ ਦੇਖਿਆ ਵੀ ਰਾਜੇ ਭੋਜ ਦਾ ਵਿਦਵਾਨ ਪੰਡਤ ਬੈਠਾ ਹੈ, ਜਿਹੜਾ ਰਾਜਿਆਂ ਦੇ ਮੂਹਰੇ ਹੁਣ ਮੰਤਰੀਆਂ ਦੇ ਪੀਏ ਪੂਏ ਨੂੰ ਸਭ ਜਾਣਦੇ ਹੀ ਹੁੰਦੇ ਐ ਵੀ ਫਲਾਣਾ ਪੀਏ ਐਵੇਂ ਉਦੋਂ ਜਾਣਦੇ ਸੀ ਇਹ ਵਿਦਵਾਨ ਪੰਡਤ ਹੈ। ਤੇ ਉਹਨੇ ਕੀ ਕਰਿਆ, ਆਵਾਜ਼ ਮਾਰੀ, ਪੰਡਤ ਜੀ ਰਾਮ ਰਾਮ। ਪੰਡਤ ਜੀ ਨੇ ਹੱਥ ਖੜਾ ਕਰਿਆ, ਜਿਹੜਾ ਵਿਦਵਾਨ ਪੰਡਤ ਸੀ। ਉਹ ਕੋਲੇ ਆ ਗਿਆ, ਕੀ ਗੱਲ ਪੰਡਤ ਜੀ ਬੜੇ ਉਦਾਸ ਬੈਠੇ ਹੋ? ਹੁਣ ਪਿਆਰੇ ਉਹ ਕਹਿੰਦਾ ਤੂੰ ਜਾ, ਤੈਂ ਮੇਰੀ ਉਦਾਸੀ। ਹੁਣ ਸੋਚਿਆ ਬੱਕਰੀਆਂ ਵਾਲਾ ਹੀ ਹੈ, ਹੁਣ ਇਹ ਨਹੀਂ ਪਤਾ ਵੀ ਕਿਹਦੇ ਅੰਦਰ ਗਿਆਨ ਹੈ, ਕੋਈ ਪਤਾ ਥੋੜੀ ਲੱਗਦਾ ਹੈ। ਉਹ ਕਹਿਣ ਲੱਗਿਆ ਤੂੰ ਜਾ। ਕਹਿਣ ਲੱਗਿਆ ਪੰਡਤ ਜੀ ਚਿੰਤਾ 'ਚ ਬੈਠੇ ਲੱਗਦੇ ਹੋ, ਜੇ ਦੁੱਖ ਕਿਸੇ ਨੂੰ ਦੱਸ ਜੀਏ ਘਟ ਜਾਂਦਾ, ਕੋਈ ਨਾ ਕੋਈ ਹੱਲ ਹੋ ਜਾਂਦਾ ਹੁੰਦਾ। ਕਹਿਣ ਲੱਗਿਆ ਕੀ ਦੱਸਾਂ, ਮੈਂ ਬਿਪਤਾ 'ਚ ਫਸਿਆ ਹੋਇਆ, ਮੈਂ ਬੜਾ ਦੁਖੀ ਹਾਂ, ਤੂੰ ਜਾ। ਕਹਿਣ ਲੱਗਿਆ ਦੁੱਖ ਦੱਸ ਦੇ, ਖਬਰ ਕੋਈ ਮੈਂ ਤੇਰਾ ਹੱਲ ਹੀ ਕਰਦਾ। ਕਹਿਣ ਲੱਗਿਆ ਤੂੰ ਹੱਲ? ਕਹਿਣ ਲੱਗਿਆ ਹੱਲ ਕੀ ਪਤਾ, ਕਈ ਵਾਰ ਡਾਕਟਰ ਜਵਾਬ ਦੇ ਦਿੰਦੇ ਨੇ, ਇੱਕ ਛੋਟੀ ਜਿਹੀ ਜੜੀ ਬੂਟੀ ਨਾਲ ਬੰਦਾ ਠੀਕ ਹੋ ਜਾਂਦਾ। ਆਪਾਂ ਦੇਖਿਆ ਹੋਣਾ, ਕਈ ਵਾਰ ਸੁਣਿਆ ਹੋਣਾ ਤੁਸੀਂ, ਕਈ ਵਾਰ ਡਾਕਟਰ ਜਵਾਬ ਦੇ ਦਿੰਦੇ ਨੇ, ਕੋਈ ਫਕੀਰ ਇੱਕ ਸਵਾਹ ਦੀ ਉਹ ਚੁਟਕੀ ਆ ਜਿਹੜੀ ਭਭੂਤੀ ਹੁੰਦੀ ਹੈ, ਇਹਦੀ ਉਹ ਚੁਟਕੀ ਦੇ ਦੇਵੇ ਭਭੂਤੀ ਦੀ, ਉਹਦੇ ਨਾਲ ਠੀਕ ਹੋ ਜਾਂਦਾ। ਉਹ ਕਹਿਣ ਲੱਗਿਆ ਤੂੰ ਮੈਨੂੰ ਦੁੱਖ ਦੱਸ, ਖਬਰ ਆ ਤੇਰਾ ਹੱਲ ਹੋ ਜੇ। ਕਹਿਣ ਲੱਗਿਆ ਇਦਾਂ ਇਦਾਂ ਕਰਕੇ ਰਾਜੇ ਭੋਜ ਦੀ ਸਭਾ ਦੇ ਵਿੱਚ ਇੱਕ sant ਆ ਗਿਆ, ਉਹਨੇ ਸਵਾਲ ਕਰਤਾ, ਉਹਦਾ ਉੱਤਰ ਨਹੀਂ ਮਿਲਿਆ। ਰਾਜੇ ਭੋਜ ਨੇ ਮੈਨੂੰ ਹੁਕਮ ਕਰਤਾ ਵੀ ਜੇ 7 ਦਿਨਾਂ 'ਚ ਉੱਤਰ ਨਾ ਮਿਲਿਆ ਸਾਰੇ ਪਰਿਵਾਰ ਨੂੰ ਕੋਹਲੂ ਰਾਹੀਂ ਪੀੜ ਦੂੰ। ਹੁਣ 3 ਦਿਨ ਤਾਂ ਲੰਘ ਗਏ, 4 ਦਿਨ, ਤੇ ਹੁਣ ਦਿਨ ਨੇੜੇ ਆ ਗਏ, ਸਾਰੇ ਪਰਿਵਾਰ ਨੂੰ ਲੈ ਜਾਣਾ, ਕੋਹਲੂ ਦੇ ਵਿੱਚ ਪੀੜ ਦੇਣਾ ਤੇ ਅਸੀਂ ਤਾਂ ਖਤਮ ਹੋ ਜਾਣਾ ਬਸ। ਕਹਿਣ ਲੱਗਿਆ ਚਿੰਤਾ ਕਿਉਂ ਕਰਦਾ? ਕਹਿਣ ਲੱਗਿਆ ਮੇਰੇ ਤੋਂ ਦੱਸ ਨਹੀਂ ਹੋਣਾ, ਉਹ ਕਿਹੜੀ ਦਲਦਲ ਹੈ? ਕਹਿਣ ਲੱਗਿਆ ਐ ਨਾ ਕਰ, ਮਰਨਾ ਕੋਈ ਹਰ ਗੱਲ ਦਾ ਹੱਲ ਨਹੀਂ ਹੁੰਦਾ। ਕਹਿਣ ਲੱਗਿਆ ਅੱਛਾ। ਕਹਿਣ ਲੱਗਿਆ ਹੋਰ ਬਹੁਤ ਹੱਲ ਹੋ ਜਾਂਦੇ ਨੇ। ਕਹਿੰਦੇ ਕੀ? ਕਹਿਣ ਲੱਗਿਆ ਮੇਰੇ ਕੋਲ ਨਾ ਇੱਕ ਪਾਰਸ ਦੀ ਵੱਟੀ ਹੈ, ਪਾਰਸ ਦਾ ਨਾਂ ਤਾਂ ਸੁਣਿਆ ਨਾ, ਬਾਣੀ 'ਚ ਵੀ ਪੜ੍ਹਦੇ ਆ, ਸਤਿਗੁਰ ਪਾਰਸ ਰੂਪ ਹੈ ਹਮਰੀ ਲੋਹਾ ਜਾਤ, ਪੜ੍ਹਦੇ ਆ ਨਾ ਆਪਾਂ। ਕਹਿਣ ਲੱਗਿਆ ਮੇਰੇ ਕੋਲੇ ਆ ਪਾਰਸ ਦੀ ਵੱਟੀ, ਉਹ 8 ਧਾਤਾਂ ਨੂੰ ਸੋਨਾ ਬਣਾ ਦਿੰਦੀ ਹੈ। ਜਿਵੇਂ ਲੋਹੇ ਨੂੰ ਲਾ ਦੋ ਉਹਨੂੰ ਸੋਨਾ, ਤਾਂਬੇ ਨੂੰ ਲਾ ਦੋ ਉਹਨੂੰ ਸੋਨਾ, ਪਿੱਤਲ ਨੂੰ ਲਾ ਦੋ ਉਹਨੂੰ, 8 ਧਾਤਾਂ ਨੂੰ ਉਹ ਸੋਨਾ ਬਣਾ ਦਿੰਦੀ ਹੈ। ਮੈਂ ਤੈਨੂੰ ਪਾਰਸ ਦੀ ਵੱਟੀ ਦੇ ਦਿੰਦਾ, ਤੂੰ ਜਵਾਕਾਂ ਨੂੰ ਲੈ ਰਾਤੋਂ ਰਾਤ ਇਹ ਰਾਜ ਨੂੰ ਛੱਡ ਕੇ ਕਿਸੇ ਹੋਰ ਰਾਜ ਚਲਿਆ ਜਾ। ਉੱਥੇ ਤੂੰ ਐਂ ਕਰੀ, ਉੱਥੇ ਸੋਨਾ ਬਣਾਈ ਚੱਲੀ, ਵੇਚੀ ਚੱਲੀ, ਤੂੰ ਤਾਂ ਆਪਦਾ ਰਾਜ ਸਥਾਪਿਤ ਕਰ ਸਕਦਾ। ਕਿਉਂਕਿ ਫਕੀਰਾਂ ਦੀਆਂ ਰਮਜ਼ਾਂ ਕੋਈ ਬਿਰਲਾ ਬਿਰਲਾ ਸਮਝ ਸਕਦਾ। ਤੇ ਅੱਜ ਦਾ ਬੰਦਾ ਤਾਂ ਜਿਹੜਾ ਤਰਕ ਵਾਲਾ, ਉਹ ਤਾਂ ਇਹ ਕਹੂਗਾ ਪਾਰਸ ਦੀ ਵੱਟੀ ਮੈਨੂੰ ਦੇਣ ਲੱਗਿਆ, ਤੂੰ ਆਪ ਹੀ ਬਣਾ ਲਾ। ਪਰ ਫਕੀਰਾਂ ਨੂੰ ਤਾਂ ਗਿਆਨ ਹੁੰਦਾ, ਉਹਨਾਂ ਨੇ ਕੀ ਕਰਨੀਆਂ ਨੇ ਪਾਰਸ ਦੀਆਂ ਵੱਟੀਆਂ। ਉਹ ਤਾਂ ਲੋਹਾ ਕੰਚਨ ਸਮ ਕਰ ਜਾਣੇ ਤੇ ਮੂਰਤ ਭਗਵਾਨਾ। ਉਹ ਕਹਿਣ ਲੱਗਿਆ ਵੀ ਤੈਨੂੰ ਮੈਂ ਪਾਰਸ ਦੀ ਵੱਟੀ ਦੇ ਦਿੰਨਾ। ਪੰਡਤ ਸੋਚਾਂ 'ਚ ਪੈ ਗਿਆ ਵੀ ਗੱਲ ਤਾਂ ਠੀਕ ਹੈ, ਮਰਨ ਦੇ ਨਾਲੋਂ ਤਾਂ ਚੰਗਾ। ਹਰ ਇੱਕ ਬੰਦਾ ਇਦਾਂ ਦਾ ਹੀ ਹੈ ਨਾ ਅੱਜ ਵੀ ਮਰਨਾ ਕੋਈ ਜ਼ਰੂਰੀ ਤਾਂ ਨਹੀਂ, ਆਪਾਂ ਹੋਰ ਕਿਤੇ ਚਲੇ ਜਾਂਦੇ ਆ। ਕਹਿਣ ਲੱਗਿਆ ਠੀਕ ਹੈ, ਆਜੜੀ ਨੂੰ ਕਹਿਣ ਲੱਗਿਆ ਜੀ ਠੀਕ ਹੈ, ਤੁਸੀਂ ਮੈਨੂੰ ਪਾਰਸ ਦੀ ਵੱਟੀ ਦਿਓ, ਮੈਂ ਪਰਿਵਾਰ ਨੂੰ ਲਿਆਉਣਾ, ਰਾਜ ਦੀ ਹੱਦ ਟੱਪ ਜਾਂਦੇ ਆ, ਬਾਹਰ ਰਹਿਣ ਲੱਗ ਜਾਂਗੇ। ਪੰਡਤ ਸੋਚਾਂ 'ਚ ਪੈ ਗਿਆ ਵੀ ਆਨੰਦ ਬਣ ਗਿਆ ਗੱਲ ਦਾ, ਠੀਕ ਹੋ ਗਿਆ ਕੰਮ, ਮਰਨੋਂ ਬਚ ਜਾਂਗੇ। ਆਜੜੀ ਨੂੰ ਕਹਿੰਦਾ ਜੀ ਲਿਆਓ ਫਿਰ ਦਓ ਵੱਟੀ। ਕਹਿਣ ਲੱਗਿਆ ਐਂ ਤਾਂ ਨਹੀਂ ਵੱਟੀ ਮਿਲਦੀ। ਕਹਿਣ ਲੱਗੇ ਕਿਉਂ? ਕਹਿਣ ਲੱਗਿਆ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਮੇਰੀਆਂ ਭੇਡਾਂ ਬੱਕਰੀਆਂ ਨੇ ਜਿਹੜੀਆਂ, ਇਹਨਾਂ ਦਾ ਦੁੱਧ ਮੈਂ ਕੱਢੂੰਗਾ, ਫਿਰ ਮੈਂ ਪੀਊਂਗਾ। ਜੇ ਮੇਰਾ ਜੂਠਾ ਤੂੰ ਪੀ ਲੈ, ਮੈਂ ਆ ਮੁਸਲਮਾਨ, ਫੇਰ ਤੈਨੂੰ ਮੈਂ ਪਾਰਸ ਦੀ ਵੱਟੀ ਦੇ ਦੂੰ। ਪੰਡਤ ਕਹਿੰਦਾ ਨਾ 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 ਨਾ, ਤੂੰ ਮੁਸਲਮਾਨ, ਮੈਂ ਤੇਰਾ ਜੂਠਾ ਕਿਵੇਂ ਪੀ ਲੂੰ? ਕਹਿੰਦਾ ਫਿਰ ਮਰ, ਫਿਰ ਮਰ ਜਾ। ਹੁਣ ਮਰਨ ਨੂੰ ਤਾਂ ਸਾਰੇ ਡਰਦੇ ਆ ਨਾ। ਪੰਡਤ ਸੋਚਦਾ ਵੀ ਮਰਨ ਦੇ ਨਾਲੋਂ ਤਾਂ ਜੇ ਜੂਠਾ ਪੀ ਲਾਂ ਕੋਈ ਨਾ, ਹਵਨ ਹੋਵਣ ਕਰ ਲੂੰਗਾ, ਇੱਥੇ ਨਾਲੇ ਕਿਹੜਾ ਕੋਈ ਦੇਖਦਾ, ਇਕੱਲਾ ਹੀ ਆ। ਹਰ ਇੱਕ ਬੰਦਾ ਦੇਖ ਇਦਾਂ ਹੀ ਸੋਚਦਾ, ਇਕੱਲਾ ਹੀ ਆ, ਕਿਹੜਾ ਕੋਈ ਦੇਖਦਾ। ਸੋਚੀ ਗਿਆ ਵੀ ਚਲੋ ਪਾਰਸ ਦੀ ਵੱਟੀ ਮਿਲ ਜੂ, ਆਪਾਂ ਤਾਂ ਦੂਜੇ ਰਾਜ ਦੇ ਵਿੱਚ ਚਲੇ ਜਾਣਾ, ਇਹਨੇ ਤਾਂ ਇੱਧਰ ਹੀ ਰਹਿਣਾ, ਇਹਨੇ ਕਿਹੜਾ ਦੱਸਣਾ ਉੱਧਰ ਜਾ ਕੇ ਕਿਸੇ ਨੂੰ। ਕਹਿਣ ਲੱਗਿਆ ਚੰਗਾ ਲਿਆਓ ਫਿਰ ਦਓ ਪਾਰਸ ਦੀ ਵੱਟੀ, ਬੱਕਰੀ ਦਾ ਦੁੱਧ ਦਓ ਤੇ ਤੁਸੀਂ ਪੀ ਲਓ। ਮੈਂ ਕਹਿੰਦਾ ਨਾ ਨਾ ਨਾ, ਤੂੰ ਤਾਂ ਟਾਈਮ ਬਹੁਤ ਲਾਤਾ, ਤੂੰ ਜਦ ਹੀ ਹਾਂ ਕਰਦਾ, ਤੈਨੂੰ ਜਦੀ ਜਦੋਂ ਮੈਂ ਕਿਹਾ ਸੀ ਜਦੀ ਤੈਂ ਟਾਈਮ ਲਾਤਾ। ਕਹਿਣ ਲੱਗੇ ਫਿਰ ਹੁਣ ਕੀ? ਕਹਿਣ ਲੱਗਿਆ ਪਹਿਲਾਂ ਮੈਂ ਪੀਊਂ, ਫਿਰ ਜਿਹੜਾ ਮੇਰਾ ਕੁੱਤਾ ਫਿਰਦਾ ਇਹਦੇ ਮੂੰਹ ਨੂੰ ਲਾਊਂ, ਫੇਰ ਦਊਂ।
ਦੇਖੋ ਪਿਆਰੇ, ਬੰਦਾ ਕੀ ਕੁਝ ਨਹੀਂ। ਅੱਜ ਦਾ ਸਮਾਂ ਵੀ ਇਦਾਂ ਦਾ ਹੀ ਚੱਲ ਰਿਹਾ ਹੈ। ਅੱਜ ਦਾ ਸਮਾਂ ਇਦਾਂ ਦਾ ਹੀ ਚੱਲ ਰਿਹਾ। ਇਹ ਕੁਝ ਝੂਠ ਮੂਠ ਨਹੀਂ ਦੇਖਦਾ, ਇਹ ਆਪਦਾ ਲੋਟ ਦੇਖਦਾ। ਅੱਜ ਦਾ ਜਿਹੜਾ ਸਮਾਂ ਹੈ, ਕੋਈ ਦੀਨ ਧਰਮ ਨਹੀਂ ਦੇਖ ਰਿਹਾ ਹੈ। ਕਹਿਣ ਲੱਗਿਆ, ਜੇ ਮੇਰਾ ਕੁੱਤੇ ਦਾ ਜੂਠਾ ਪੀਏਗਾ ਨਾਲ ਤਾਂ ਦਊਂ। ਉਹ ਕਹਿੰਦਾ, ਨਾ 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 ਨਾ, ਕੁੱਤੇ ਦਾ ਰਾਮ ਰਾਮ ਰਾਮ, ਮੈਂ ਨਹੀਂ ਕੁੱਤੇ ਦਾ ਪੀ ਸਕਦਾ। ਕਹਿਣ ਲੱਗਿਆ, ਫਿਰ ਮਰ। ਪੰਡਤ ਫੇਰ ਸੋਚਦਾ ਵੀ ਮਰ ਜਾਣਾ, ਮੈਂ ਤਾਂ ਮਰਨਾ ਹੀ ਮਰਨਾ, ਮੈਂ ਆਪਦੇ ਪਿੱਛੇ ਜਵਾਕਾਂ ਨੂੰ ਵੀ ਨਾਲ ਮਾਰ ਲੈਣਾ। ਕੁਛ ਨਹੀਂ ਹੁੰਦਾ, ਮੈਂ ਨਰਕਾਂ ਨੂੰ ਚਲੇ ਜਾਊਂ, ਮੇਰਾ ਜਵਾਕ ਤਾਂ ਬਚ ਜੂ, ਮੇਰੇ ਪਰਿਵਾਰ ਤਾਂ ਬਚ ਜੂ। ਕਹਿਣ ਲੱਗਿਆ, ਚੰਗਾ ਲਿਆ। ਉਹਨੇ ਬੱਕਰੀ ਦਾ ਦੁੱਧ ਚੋਇਆ, ਆਪ ਪੀਤਾ, ਕੁੱਤੇ ਮੂਹਰੇ ਰੱਖਿਆ, ਉਹਨੂੰ ਫੜਾਤਾ, ਲੈ ਪੀ। ਕਹਿੰਦੇ ਜਦੋਂ ਲੱਗਿਆ ਨਾ ਪੀਣ, ਉਹਦੀ ਬਾਂਹ ਫੜ ਲਈ, ਕਹਿੰਦਾ ਆਹੀ ਦਲਦਲ ਹੈ, ਆਹੀ ਦਲਦਲ ਹੈ ਜਿਹਦੇ ਵਿੱਚ ਬੰਦਾ ਇੱਕ ਵਾਰ ਫਸ ਜੇ ਨਿਕਲ ਨਹੀਂ ਸਕਦਾ। ਜਦੋਂ ਮਾਇਆ ਜੀਵ ਤੇ ਪੈ ਜਵੇ, ਲਾਲਚ ਰੂਪੀ ਦਲਦਲ ਪੈ ਜਵੇ।